ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ। ਤਕਰੀਬਨ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੋ ਆਪਾਂ ਅੱਜ ਆਏ ਸੀ ਸਵੇਰੇ ਖੇਤ ਵਿੱਚ ਗੇੜਾ ਮਾਰਨ। ਰਾਤ ਕਾਫੀ ਹੱਦ ਤੱਕ ਬਾਰਿਸ਼ ਹੋਈ ਹੈ, ਹਨੇਰੀ ਆਈ ਹੈ, ਝੱਖੜ ਆਇਆ, ਯਾਨੀ ਕਾਫੀ ਹੱਦ ਤੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਆਪਣੇ ਏਰੀਏ 'ਚ ਫਿਰ ਵੀ ਬਹੁਤ ਬਚਤ ਰਹਿ ਗਈ। ਤੇ ਕਣਕਾਂ ਤਾਂ ਵੈਸੇ ਕਾਫੀ ਗਿਰ ਵੀ ਗਈਆਂ ਨੇ ਤੇ ਵੱਢਣ ਹੋਈਆਂ ਪਈਆਂ ਤੀਆਂ ਸਾਰੀਆਂ, ਕਟਾਈ ਸ਼ੁਰੂ ਹੋ ਗਈ ਸੀ। ਤੇ ਬਾਕੀ ਬਾਰਿਸ਼ ਹੋ ਗਈ ਜ਼ਿਆਦਾ, ਇਸ ਕਰਕੇ ਥੋੜ੍ਹਾ ਜਿਹਾ ਅੱਜ ਆਪਾਂ ਸਵੇਰੇ ਆਏ ਸੀ ਖੇਤ ਵਿੱਚ ਗੇੜਾ ਮਾਰਨ ਤੇ ਰਾਤ ਵੀ ਕਾਫੀ ਦੇਰ ਤੱਕ ਬਾਰਿਸ਼ ਹੁੰਦੀ ਰਹੀ ਹੈ। ਸੋ ਆਪਾਂ ਹੁਣ ਚੱਲੇ ਆਪਾਂ ਖੇਤ ਵਿੱਚ ਗੇੜਾ ਮਾਰਨ, ਤੁਹਾਨੂੰ ਕਣਕ ਆਪਾਂ ਖੇਤ ਦੇਖਣ ਚੱਲਾਂਗੇ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਆਪਣੇ ਦਫ਼ਤਰ ਨੂੰ। ਸੋ ਦੇਖਦੇ ਹਾਂ ਜੀ ਖੇਤ ਦਾ ਕੀ ਹਾਲ ਹੈ ਤੇ ਨਾਲ ਦੀ ਨਾਲ ਤੁਹਾਨੂੰ ਖੇਤ ਵੀ ਦਿਖਾਉਂਦੇ ਰਹਾਂਗੇ, ਗੱਲਬਾਤ ਕਰਦੇ ਰਹਾਂਗੇ। ਫਿਲਹਾਲ ਸਾਡਾ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਤੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਹੈ। ਤੇ ਬਾਕੀ ਚੱਲਦੇ ਹਾਂ ਹੁਣ ਖੇਤ 'ਚ, ਖੇਤ ਦਿਖਾਉਂਦੇ ਹਾਂ ਹਾਲ ਵੀ ਕਿਸ ਤਰ੍ਹਾਂ ਦੇ ਸਾਡੇ ਅੱਜ ਖੇਤ ਦਾ ਹਾਲ ਨੇ। ਹਾਂਜੀ, ਆਹ ਆਪਣਾ ਖੇਤ ਆ ਗਏ ਤਕਰੀਬਨ। ਇੱਧਰ ਵੀ ਲੱਗਿਆ ਹੋਇਆ ਆਪਣੇ ਡਰੈਗਨ ਫਰੂਟ। ਇਹ ਆਪਾਂ ਲੇਟ ਲਾਇਆ ਸੀਗਾ, ਹਜੇ ਛੋਟਾ ਹੈ ਤੇ ਬੜਾ ਉੱਧਰ ਹੋ ਰਿਹਾ, ਤੁਹਾਨੂੰ ਉਹ ਵੀ ਸਾਰਾ ਆਪਾਂ ਦਿਖਾਉਂਦੇ ਆ। ਤੇ ਇਹ ਆਪਣੀ ਕਣਕ ਤਕਰੀਬਨ ਕਾਫੀ ਗਿਰ ਚੁੱਕੀ ਹੈ, ਕਿਉਂਕਿ ਮੀਂਹ ਦੇ ਨਾਲ ਨਾਲ ਹਨੇਰੀ ਵੀ ਚੱਲੀ ਹੈ, ਝੱਖੜ ਆਇਆ, ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਉਸ ਕਰਕੇ ਕਣਕ ਦਾ ਤਕਰੀਬਨ ਕਾਫੀ ਨੁਕਸਾਨ ਹੈ। ਵੈਸੇ ਅੱਜ ਮੌਸਮ ਵੀ ਹੋ ਗਿਆ ਸਾਫ਼, ਦੇਖਦੇ ਹਾਂ ਅੱਜ ਦਿਨ ਦਾ ਕੀ ਮਾਹੌਲ ਬਣਦਾ। ਤੇ ਇਹਦਾ ਆਪਣਾ ਡਰੈਗਨ ਫਰੂਟ ਬਿਲਕੁਲ ਰੈਡੀ ਹੈ, ਹੁਣ ਅੱਗੇ ਇਹਨੂੰ ਫਲ ਚੱਕਣਾ ਤੇ ਫਲ ਵੀ ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਫਲ ਚੱਕਦਾ। ਤਕਰੀਬਨ ਸਾਰਾ ਆਹ ਆਪਣਾ ਡਰੈਗਨ ਫਰੂਟ ਬਾਕੀ ਤਿਆਰ ਹੋਇਆ ਪਿਆ ਸਾਰਾ। ਤੇ ਇਹ ਸਾਈਡ ਆਪਣਾ ਖੇਤ ਆ ਗਿਆ ਜੀ, ਕੋਠਾ ਆ ਗਿਆ। ਤੇ ਇੱਧਰ ਆ ਗਈ ਆਪਣੀ ਕਣਕ, ਜਿਹੜੀ ਕਾਫੀ ਹੱਦ ਤੱਕ ਵਿਛ ਵੀ ਗਈ ਤੇ ਠੀਕ ਵੀ ਹੈ, ਬਚਤ ਵੀ ਰਹਿ ਗਈ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਤੁਹਾਨੂੰ ਜ਼ਿਆਦਾ ਆਪਾਂ ਦੇਖ ਕੇ ਆਉਂਦੇ ਹਾਂ ਅੱਗੇ ਕਣਕ। ਤੁਹਾਡੇ ਵਾਸਤੇ ਅੱਜ ਇੰਨਾ ਕੁ। ਕਿਵੇਂ ਹੈ? ਸਕੂਲ ਜਾਣ ਨੂੰ ਜੀ ਨਹੀਂ ਕਰਦਾ ਅੱਜ?
ਕਰਦਾ।
ਕਰਦਾ? ਖਾਸਾ ਔਖਾ ਹੀ ਲੱਗਦਾ ਮੈਂ ਅੱਜ।
ਨਾ।
ਉਹ ਯਾਰ ਨਾ ਮਨਿੰਦਰ ਦੇਖ, ਉਹਨੂੰ ਚਾਅ ਹੈ। ਕਿਉਂ ਕਿਉਂ ਮਨਿੰਦਰਾ? ਸੁਣਦਾ ਤੈਨੂੰ ਓਏ? ਸਕੂਲ ਜਾਣ ਦਾ ਬਾਹਲਾ ਚਾਅ ਹੋ ਰਿਹਾ ਤੈਨੂੰ ਅੱਜ? ਹੈਂ?
ਨਾ।
ਹੈ ਨਹੀਂ ਸਕੂਲ ਜਾਣ ਦਾ ਚਾਅ? ਫਿਰ ਛੁੱਟੀ ਕਰ ਦੇ। ਹੈਂ? ਕਿਵੇਂ? ਕੌਣ? ਚਲੋ, ਅੱਜ ਸਰਕਾਰੀ ਛੁੱਟੀ ਹੈ ਮੇਰੇ ਵੱਲੋਂ। ਮੇਰੀ ਮੈਂ ਕਰਤੀ, ਸੈਕਿੰਡ ਸੈਚਰਡੇ ਛੁੱਟੀ ਕਰ ਦੇਣਾ ਅੱਜ।
ਹੈਂ? ਤੈਂ ਓਏ, ਤੈਂ ਵੀ ਛੁੱਟੀ ਮਾਰਨੀ ਹੈ? ਹੈਂ? ਐਡਾ ਪੜਾਕੂ ਦੂਜਾ।
ਨਾ, ਨਾ।
ਹੈਂ? ਕਿਆ?
ਵੈਸੇ ਹੀ।
ਅੱਛਾ। ਤੈਂ ਮਾਰਨੀ ਛੁੱਟੀ?
ਹਾਂ।
ਹੈਂ? ਚੱਲ ਫਿਰ ਘਰੇ ਚੱਲੀਏ। ਚੱਲੀਏ? ਚੱਲ ਚੱਲੀਏ।
ਚੱਲ ਜਾ।
ਆਹ ਕਣਕ ਵਢਾ ਤੀ ਤੁਸੀਂ ਤਾਂ ਕੱਲ੍ਹ ਓਏ।
ਛੇਤੀ ਮੁੜ ਗਏ।
ਹੈਂ? ਆਹ ਕਣਕ ਕਦੋਂ ਵੱਢੀ ਹੈ ਕੱਲ੍ਹ? ਹੋਰ ਕਿੰਨੇ ਵੱਢੀ ਹੈ? ਫਿਰ ਇਹਨੇ ਵੱਢੀ ਹੋਣੀ।
ਮੈਂ ਤਾਂ ਹੈ ਹੀ ਨਹੀਂ ਸੀ।
ਤੂੰ ਕਿੱਥੇ ਯਾਰ ਸੀਗਾ?
ਸਕੂਲ।
ਹੈਂ? ਕੱਲ੍ਹ ਸਕੂਲ ਕਿੰਨੇ ਲਾਤਾ? ਕੱਲ੍ਹ ਛੁੱਟੀ ਸੀ ਮਹਾ ਉਹਦੀ।
ਉਹ ਸੱਚ, ਪਰਸੋਂ।
ਵੱਢੀ ਤਾਂ ਕਣਕ ਤਾਂ ਕੱਲ੍ਹ ਹੈ। ਤੁਸੀਂ ਬਾਹਲੇ ਝੂਠ ਬੋਲਣ ਲੱਗ ਗਏ ਹੁਣ।
ਕੱਲ੍ਹ ਅਸੀਂ
ਹਾਂ, ਆਪਣੇ ਬੰਦੇ, ਉਹ ਬੰਦੇ ਸਬਜ਼ੀ ਦੇਖਦੇ ਫਿਰਦੇ ਨੇ, ਦੇਖ, ਹੈਂ?
ਕੱਲ੍ਹ ਅਸੀਂ ਸਕੂਲ ਗਏ ਆ।
ਹੈਂ।
ਪਰਸੋਂ ਸੀ ਮਹਾਵੀਰ ਜਯੰਤੀ।
ਉਹ ਸਕੂਲ ਦੇ, ਉਹ ਦੇਖੋ, ਸਬਜ਼ੀਆਂ ਦੇਖਦੇ ਫਿਰਦੇ ਨੇ ਹੁਣ। ਹੈਂ? ਆਹ ਫਿਰਦੇ ਨੇ ਦੇਖ ਕਿੱਥੇ। ਚੱਲ ਹੁਣ ਸਕੂਲ ਨੂੰ ਵਗ ਜਾਓ ਚੁੱਪ ਕਰਕੇ, ਤੁਹਾਡੀ ਕੋਈ ਛੁੱਟੀ ਨਹੀਂ, ਤੁਹਾਡਾ ਕੋਈ ਲੇਖ। ਇਹਦੇ ਛੁੱਟੀ ਮਾਰਨ ਨੂੰ ਕਹਿੰਦਾ ਮੇਰਾ ਜੀ ਕਰਦਾ ਹੈ। ਹਨਾ ਓਏ?
ਫਿਰ ਵੀ ਮਜਬੂਰੀ ਹੈ।
ਮਜਬੂਰੀਆਂ ਨੇ ਸਕੂਲ ਜਾਣ ਦੀਆਂ, ਹੈਂ? ਜਾਣਾ ਪਊਗਾ। ਕੋਈ ਗੱਲ ਨਹੀਂ, ਹੌਸਲਾ ਰੱਖ, ਕੱਲ੍ਹ ਦੀ ਤੈਨੂੰ ਕੱਲ੍ਹ ਨੂੰ ਰੱਖ ਲਾਂਗੇ ਤੈਨੂੰ। ਠੀਕ ਹੈ? ਕੱਲ੍ਹ ਨੂੰ ਨਾਲ ਤੁਹਾਨੂੰ ਘੁਮਾ ਕੇ ਲਿਆਵਾਂਗੇ। ਠੀਕ ਹੈ? ਓਕੇ ਜੀ, ਹੁਣ ਜਾਓ ਸਕੂਲ, ਬਾਏ। ਕਿਵੇਂ ਮੁੰਡਿਓ? ਕਿਵੇਂ ਹੈ? ਕੀ ਕਰ ਰਹੇ ਹੈ? ਅੱਛਾ, ਆਰਗੈਨਿਕ ਖਾਸੀਆਂ ਹੋ ਰਹੀਆਂ ਨੇ, ਹੈਂ?
ਵਾਧੂ, ਵਾਧੂ।
ਆਧਾ ਤੋੜ ਦੋ ਸ਼ਿਮਲਾ।
ਸ਼ਿਮਲਾ ਫਿਰ ਤੋੜ।
ਅੱਜ ਕੀ ਤੋੜ ਰਹੇ ਆ? ਭਿੰਡੀਆਂ। ਭਿੰਡੀਆਂ ਖਾਵਾਂਗੇ ਤਾਂ। ਮਿਰਚ ਹਰੀਆਂ ਪਾਉਂਗੇ ਵਿੱਚ।
ਵਾਧੂ।
ਟਮਾਟੇ ਕੀ ਕਹਿੰਦੇ ਨੇ? ਟਮਾਟੇ ਹਰੇ ਨੇ ਨਾ। ਭਿੰਡੀਆਂ ਕੱਲੇ ਤੇ ਸਾਰਦੀਆਂ ਯਾਰ। ਹੈਂ? ਵਿੱਚ ਕੀ ਪਾਵਾਂਗੇ ਇਹਦੇ?
ਆਲੂ ਪਾ ਲਾਂਗੇ ਬਾਲ ਕੇ।
ਭਿੰਡੀਆਂ ਚ? ਕਮਾਲ ਹੋ ਗਈ। ਮਿਕਸ ਸਬਜ਼ੀ ਬਣਾਉਂਗੇ। ਹਾਂ, ਮਿੱਟੀ ਫਿਰ। ਇਹ ਰੋੜੇ ਵਾਲੀ ਰੋੜ ਨਹੀਂ ਗਈ।
ਹਰੀ ਤੋੜ ਲੈਂਦੇ।
ਹੈਂ?
ਹਰੀ ਮਿਰਚ।
ਵਿੱਚ ਪਾ ਜਾਣਗੀਆਂ, ਫਿਰ ਕਰਾਰੀ ਜਿਹੀ ਬਣ ਜੂਗੀ। ਹੁਣ ਤਾਂ ਆ ਵੀ ਖਾਸੀ ਹੋ ਰਹੀ ਹੈ ਸ਼ਿਮਲਾ ਵੀ ਇੱਧਰ। ਬਣਾ ਦੂਗੀ ਸਬਜ਼ੀ। ਨਾ, ਵਿੱਚ ਵਿੱਚ ਤਾਂ ਖਾਸੀ ਹੋ ਰਹੀਆਂ ਨੇ। ਤੈਂ ਕੀ ਤੋੜਿਆ? ਕੁਛ ਨਹੀਂ ਤੋੜਿਆ। ਆ ਚਾਰ ਭਿੰਡੇ ਚੱਕੀ ਫਿਰਦਾ।
ਕੀ ਕਰਦਾ ਮਨੀ, ਕੀ ਕਰਾਂ? ਐਡੀ ਐਡੀਆਂ ਤੋੜੀਆਂ, ਦੋ ਤੇਰੇ ਲਈ ਲੈਣਾ।
ਨਾ ਤੁਹਾਨੂੰ ਮੈਂ ਕੀ ਕਿਹਾ ਦੀ ਉਦੋਂ?
ਉਹ ਵੀਰੇ ਤੈਂ ਕਹਿ ਰਹੇ ਇੱਥੇ ਕੈਂਚੀਆਂ ਜ਼ਿਆਦਾ ਕਮਾਲ।
ਇਹ ਕੈਂਚੀਆਂ ਨੇ।
ਇਹ ਔਲਖ ਵਾਲੀਆਂ ਕੈਂਚੀਆਂ ਨੇ, ਤੇ ਕਮਾਲ ਵਾਲੀ ਕੈਂਚੀਆਂ ਚ।
ਹੈ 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 ਕੀ?
ਭੱਠਲ ਕੇ ਰੋਡ ਜੇ ਤੋਂ। ਭੱਠਲ ਕੇ ਰੋਡ ਜੇ ਤੋਂ।
ਹਾਂ।
ਆਪਾਂ ਫਿਰ ਚੱਲ
ਇਹ ਕਹਿੰਦਾ ਕਮਾਲ ਵਾਲੀ ਕੈਂਚੀਆਂ ਚ ਆ ਜਾ, ਮਹਾ ਔਲਖ ਵਾਲੀਆਂ ਚ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ? ਸਿੱਧੂ ਦਾ ਮੁੰਡਾ ਹੈ।
ਇਹ ਗੱਲਾਂ ਗੜੀ ਕੇ ਜਵਾਬ ਜਾ।
ਅੱਛਾ।
ਨਾ ਉਹ ਕਹਿੰਦਾ
ਕਹਿੰਦਾ ਤੁਸੀਂ ਮੈਨੂੰ ਕਹਿੰਦਾ, ਉਹ ਕਹਿੰਦਾ ਤੂੰ ਐ ਨਾ ਕਹਿ ਕਦੇ ਲੰਗੜੀ ਕੇ, ਮੈਂ ਕੰਜਰ ਦਾ ਜਿਹੜਾ ਪੁਰਖਾਂ ਤੋਂ ਚੱਲਦਾ ਉਹੀ ਨਾਂ ਸੋਹਣਾ ਲੱਗਦਾ, ਤੁਸੀਂ ਲੰਗੜੀ ਕੇ ਵੱਜਦੇ ਨਾ ਕਦੇ।
ਚਲਿਏ ਬਈ।
ਹੁਣ ਕਹਿੰਦੇ ਲਈ ਬਦਲ ਲਈਏ।
ਮੈਂ।